ਬਾਕੀ ਮਹੱਲੇ 'ਚ ਵੀ ਸਭ ਨੂੰ ਪਤਾ ਕੌਣ ਕਿੰਨੇ ਕਰੈਕਟਰ ਦਾ ਵਾ। ਜਦੋਂ ਅੱਖ ਕਿਤੇ ਹੋਰ ਹੋਵੇ ਨਾ, ਤੇ ਪੁਰਾਣੀ ਚੀਜ਼ ਨੂੰ ਨਾ ਆਪਾਂ ਮਾੜੀ ਕਹਿੰਦੇ ਆ। ਨਾਲੇ ਚਾਰ ਦਿਨ ਟੁੱਟੇ ਨੂੰ ਹੁੰਦੀ ਨਹੀਂ ਤੇ ਛੇਵੇਂ ਦਿਨ ਨਵਾਂ ਲੱਭ ਲੈਂਦੇ ਲੋਕੀ, ਠੀਕ ਆ। ਕੁੱਤੇ ਨੂੰ ਘਿਓ ਪਚਿਆ ਨਹੀਂ
ਸਤਿ ਸ਼੍ਰੀ ਅਕਾਲ ਜੀ। ਬੀਤੇ ਦਿਨ ਹੀ ਹਿਮਾਨੀ ਦਾ ਮਯੰਕ ਦੇ ਨਾਲ ਬ੍ਰੇਕਅਪ ਹੋਇਆ ਹੈ ਅਤੇ ਬ੍ਰੇਕਅਪ ਤੋਂ ਬਾਅਦ ਕੱਲ ਹਿਮਾਨੀ ਨੇ ਵਲੌਗ ਪਾ ਕੇ ਆਪਣੇ ਬ੍ਰੇਕਅਪ ਦਾ ਕਾਰਨ ਦੱਸਿਆ। ਇਸ ਵਿੱਚ ਉਸਨੇ ਮਯੰਕ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਲਾਏ। ਉਸ ਵੱਲੋਂ ਕਿਹਾ ਗਿਆ ਕਿ ਮਯੰਕ ਉਸ ਨਾਲ ਬਹੁਤ ਬਦਸਲੂਕੀ ਕਰਦਾ ਸੀ, ਇੱਥੋਂ ਤੱਕ ਕਿ ਮਾਰਨ ਤੱਕ ਵੀ ਜਾਂਦਾ ਸੀ। ਇੰਨਾ ਹੀ ਨਹੀਂ, ਜੇਕਰ ਉਸ ਨੂੰ ਕੋਈ ਚੀਜ਼ ਪਸੰਦ ਆਉਂਦੀ ਸੀ ਤਾਂ ਉਸ ਨੂੰ ਲੈ ਕੇ ਨਹੀਂ ਸੀ ਦਿੱਤੀ ਜਾਂਦੀ ਅਤੇ ਆਪਣੀ ਸਾਰੀ ਅਰਨਿੰਗ ਆਪਣੇ ਘਰ ਭੇਜ ਦਿੰਦਾ ਸੀ। ਹਿਮਾਨੀ ਵੱਲੋਂ ਕਿਹਾ ਗਿਆ ਕਿ ਉਹ ਆਪਣੀ ਮਰਜ਼ੀ ਦੇ ਨਾਲ ਕੁਝ ਖਾ ਵੀ ਨਹੀਂ ਸੀ ਸਕਦੀ। ਜਦ ਵੀ ਮਯੰਕ ਘਰ ਤੋਂ ਬਾਹਰ ਜਾਂਦਾ ਸੀ ਤਾਂ ਉਸ ਨੂੰ ਘਰੇ ਲੌਕ ਕਰਕੇ ਜਾਂਦਾ ਸੀ ਐਂਡ ਇਸ ਦੇ ਨਾਲ ਹੀ ਉਸ ਨੂੰ ਆਪਣੇ ਘਰ ਗੱਲ ਤੱਕ ਨਹੀਂ ਸੀ ਕਰਨ ਦਿੰਦਾ। ਇਸ ਤੋਂ ਬਾਅਦ ਮਯੰਕ ਸਾਹਮਣੇ ਆਇਆ ਅਤੇ ਉਸਨੇ ਆਪਣੇ ਤੇ ਲੱਗੇ ਐਲੀਗੇਸ਼ਨਸ ਨੂੰ ਫੇਕ ਦੱਸਿਆ ਹੈ। ਉਸਨੇ ਕਿਹਾ ਕਿ ਹਿਮਾਨੀ ਦੇ ਵੱਲੋਂ ਇਹ ਸਭ ਕੁਝ ਵਿਊਜ਼ ਲੈਣ ਦੇ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਉਸ ਨੂੰ ਪਤਾ ਹੈ YouTube ਤੇ ਵਿਊਜ਼ ਆਉਂਦੇ ਨੇ ਤੇ ਇਸ ਦੇ ਚੱਲਦਿਆਂ ਉਹ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੀ ਹੈ। ਦੂਸਰੀ ਗੱਲ, ਉਸਨੇ ਕਿਹਾ ਕਿ ਮੈਂ ਆਪਣੀ ਮੌਮ ਨੂੰ ਹਿਮਾਨੀ ਦੇ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ, ਸੋ ਇਸ ਨੂੰ ਚੰਗਾ ਨਹੀਂ ਸੀ ਲੱਗਦਾ। ਇੰਨਾ ਹੀ ਨਹੀਂ, ਮਯੰਕ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਕੁੱਤਿਆਂ ਨੂੰ ਘਿਓ ਪਚਿਆ ਨਹੀਂ। ਬਾਕੀ ਹੋਰ ਕੀ ਕੀ ਕਹਿਣਾ ਹੈ ਮਯੰਕ ਦਾ, ਤੁਸੀਂ ਅੱਗੇ ਵੀਡੀਓ ਵਿੱਚ ਵੇਖ ਸਕਦੇ ਹੋ।
ਮਾੜਾ, ਠੀਕ ਹੈ। ਮੇਰੇ ਮਹੱਲੇ 'ਚ ਸਭ ਨੂੰ ਪਤਾ ਮੇਰੇ ਕਰੈਕਟਰ ਦਾ, ਠੀਕ ਹੈ। ਤੇ ਬਾਕੀ ਮਹੱਲੇ 'ਚ ਵੀ ਸਭ ਨੂੰ ਪਤਾ ਕੌਣ ਕਿੰਨੇ ਕਰੈਕਟਰ ਦਾ ਵਾ, ਠੀਕ ਆ। ਬਾਕੀ ਆ ਜਿਹੜੇ ਵਿਊਜ਼ ਲੈਣ ਦਾ ਜਿਹੜਾ ਇਹ ਨਵਾਂ ਨੁਸਖਾ ਆ ਚਲਾਇਆ ਨਾ ਲੋਕਾਂ ਨੇ ਕਿ ਐਦਾਂ ਐਦਾਂ YouTube 'ਤੇ ਪਾਨੇ ਵਲੋਗ, ਇਹ ਕਰਦੇ ਤੇ ਉਹ ਕਰਦੇ ਆ, ਇਹ ਨੁਸਖਾ ਨਾ ਜਿਹੜਾ ਇਹ ਜਿਹੜਾ ਚਲਾਇਆ ਯਕਦਮ ਜਿਹਾ, ਇਹ ਮੈਂ ਸਮਝਦਾ। YouTube 'ਤੇ ਗੁਰੂ ਜੀ ਪੈਸਾ ਬੜਾ ਨਾ, ਲੋਕੀ ਕਹਿੰਦੇ ਹੁਣ ਵਿਊ ਆਉਣਗੇ, ਪੈਸਾ ਆਊਗਾ ਤੇ ਫਿਰ ਠੀਕ ਹੈ।